ਹਾਂਜੀ ਦੋਸਤੋ, ਜਿਵੇਂ ਦੇਖਣੇ, ਸਤਿ ਸ੍ਰੀ ਅਕਾਲ, ਸ਼ੁਭ ਸਵੇਰ। ਤੇ ਆਪਾਂ ਥੋੜ੍ਹੀਆਂ ਬਹੁਤੀਆਂ ਖਬਰਾਂ ਦੇ ਉੱਤੇ ਅੱਜ ਗੱਲਬਾਤ ਕਰਾਂਗੇ। ਇੱਕ ਤਾਂ ਫਰਿਜ਼ਨੋ ਏਰੀਏ ਦੇ ਵਿੱਚ ਮੌਸਮ ਆ ਜਿਹੜਾ ਉਹ ਕਾਫੀ ਬੈਡ ਚੱਲ ਰਿਹਾ ਹੈਗਾ, ਧੁੰਦ ਬਹੁਤ ਪੈਂਦੀ ਆ ਨੜਿੰਨਵੇਂ ਦੇ ਉੱਤੇ, ਲਗਾਤਾਰ ਐਕਸੀਡੈਂਟ ਹੋ ਰਹੇ ਹੈਗੇ ਆ ਤੇ ਉਹਦਾ ਕਰਕੇ ਜਿਵੇਂ ਕਹਿੰਦਾ ਕਾਫੀ ਸਾਰੀ ਜਿਹੜੀ ਪਾਇਲ ਅਪ ਕਈ ਵਾਰੀ ਹੋ ਜਾਂਦੀ ਆ ਤੇ ਜਿਹਦੇ ਵਿੱਚ ਤਕਰੀਬਨ ਸੌ ਸੌ ਡੇਢ ਡੇਢ ਸੌ ਵਹੀਕਲ ਵੀ ਇਨਵੋਲਵ ਹੁੰਦਾ ਹੈਗਾ। ਤੇ ਜਿਹੜੇ ਬੰਦਿਆਂ ਨੂੰ ਇੱਕ ਤਰ੍ਹਾਂ ਦੇ ਨਾਲ ਐਕਸਪੀਰੀਅੰਸ ਨਹੀਂ ਹੈਗਾ ਫੌਗ ਵਗੈਰਾ ਦੇ ਵਿੱਚ ਚੱਲਣ ਦਾ, ਉਹ ਕਿਰਪਾ ਕਰਕੇ ਗੱਡੀ ਧਿਆਨ ਨਾਲ ਚਲਾਉਣ, ਕਿਉਂਕਿ ਪਹਿਲੋਂ ਅੱਜ ਤੋਂ ਦਸ ਕੁ ਦਿਨ ਪਹਿਲਾਂ ਫਰਿਜ਼ਨੋ ਦੇ ਵਿੱਚ ਐਕਸੀਡੈਂਟ ਹੋਇਆ ਸੀ ਬੜਾ ਭੈੜਾ ਧੁੰਦ ਦੇ ਵਿੱਚ, ਜਿਹਦੇ ਵਿੱਚ ਪੰਦਰਾਂ ਵੀਹ ਵਹੀਕਲ ਨੁਕਸਾਨੇ ਗਏ ਸੀਗੇ, ਕਿਉਂਕਿ ਧੁੰਦ ਬਹੁਤ ਜ਼ਿਆਦਾ, ਵਿਜੀਬਿਲਟੀ ਬੜੀ ਘੱਟ ਹੈਗੀ ਆ ਤੇ ਜਿਹਦਾ ਕਰਕੇ ਕਈ ਵਾਰੀ ਮੂਹਰੋਂ ਬ੍ਰੇਕਾਂ ਬਰੂਕਾਂ ਵੱਜ ਜਾਣ ਤਾਂ ਪਿੱਛੋਂ ਗੱਡੀਆਂ ਫਿਰ ਲਗਾਤਾਰ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਉਸ ਤੋਂ ਬਾਅਦ ਦੇ ਵਿੱਚ ਬੇਕਰਸਫੀਲਡ ਏਰੀਏ ਦੇ ਵਿੱਚ ਅਠਵੰਜਾ ਦੇ ਉੱਤੇ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਕਾਫੀ ਸਾਰੇ ਵਹੀਕਲ ਇਨਵੋਲਵ ਹੋਏ ਤੇ ਕਾਫੀ ਸਾਰੇ ਲੋਕ ਉਹਦੇ ਜ਼ਖਮੀ ਵੀ ਹੋਏ, ਸ਼ਾਇਦ ਇੱਕ ਦੋ ਮੌਤਾਂ ਵੀ ਹੋਈਆਂ। ਤੇ ਹੁਣ ਕੱਲ੍ਹ ਦੀ ਖਬਰ ਹੈਗੀ ਆ ਵੀ ਜਿਹੜਾ ਆਪਣਾ ਕਾਉਂਟੀ ਹੈਗੀ ਆ ਟਲੈਰੀ, ਟਲੈਰੀ ਕਾਉਂਟੀ ਦੇ ਵਿੱਚ ਐਗਜ਼ਿਟ ਨੰਬਰ ਚੌਵੀ ਦੇ ਕੋਲੇ ਉੱਥੇ ਨੜਿੰਨਵੇਂ ਦੇ ਉੱਤੇ ਬੜਾ ਭਿਆਨਕ ਐਕਸੀਡੈਂਟ ਹੋਇਆ ਸਵੇਰੋਂ ਅੱਠ ਕੁ ਵਜੇ, ਜਿਹਦੇ 'ਚ ਡੇਢ ਸੌ ਦੇ ਕਰੀਬ ਵਹੀਕਲ ਇਨਵੋਲਵ ਹੋਏ ਆ ਤੇ ਉਹਦੇ ਵਿੱਚ ਵੀ ਕੁਛ ਮੌਤਾਂ ਹੋਈਆਂ ਤੇ ਕਾਫੀ ਸਾਰੇ ਲੋਕ ਜ਼ਖਮੀ ਹੋਏ ਆ, ਜਿਹਦੇ 'ਚ ਵੱਡੇ ਟਰੱਕਾਂ ਤੋਂ ਲੈ ਕੇ ਛੋਟੀਆਂ ਕਾਰਾਂ ਤੱਕ ਇਨਵੋਲਵ ਸੀਗੀਆਂ। ਸੋ ਧੁੰਦ ਫਰਿਜ਼ਨੋ ਏਰੀਏ 'ਚ ਪਹਿਲਾਂ ਵੀ ਕਾਫੀ ਪੈਂਦੀ ਸੀ, ਪਰ ਪਿਛਲੇ ਤਿੰਨ ਚਾਰ ਸਾਲ ਤੋਂ ਇੰਨੀ ਧੁੰਦ ਨੇ ਕਹਿਰ ਨਹੀਂ ਮਚਾਇਆ ਤੇ ਹੁਣ ਇਸ ਸਾਲ ਧੁੰਦ ਫੇਰ ਬਹੁਤ ਪਈ ਹੈਗੀ ਆ ਤੇ ਰਾਤ ਨੂੰ ਹੀ ਧੁੰਦ ਡਿੱਗਣ ਲੱਗ ਪੈਂਦੀ ਹੈ, ਜਿਹਦਾ ਕਰਕੇ ਜਿੱਦਾਂ ਕਹਿੰਦੇ ਵਿਜੀਬਿਲਟੀ ਬਹੁਤ ਘੱਟ ਜਾਂਦੀ ਹੈ। ਤੇ ਮੇਰੀ ਤਾਂ ਇਹੀ ਬੇਨਤੀ ਹੈ ਵੀ ਜਿੰਨੇ ਵੀ ਸਾਡੇ ਟਰੱਕ ਡਰਾਈਵਰ ਨਵੇਂ ਭਰਾ ਹੈਗੇ ਆ, ਉਹ ਕਿਰਪਾ ਕਰਕੇ ਟਰੱਕ ਹੌਲੀ ਚਲਾਓ ਤੇ ਡਿਸਟੈਂਸ ਬਣਾ ਕੇ ਚੱਲੋ। ਆਪਣੀ ਕਾਰ ਦੀਆਂ ਬ੍ਰੇਕ ਅੱਗੇ ਵਾਲੀਆਂ ਅੱਗੇ ਵਾਲੀਆਂ ਬ੍ਰੇਕਾਂ ਨਾ ਦੇਖੋ, ਉਦੋਂ ਜਿਹੜੀਆਂ ਪੰਜਾਹ ਕਾਰਾਂ ਮੂਹਰੇ ਜਾ ਰਹੀਆਂ ਉੱਥੇ ਤੱਕ ਨਿਗਾਹ ਰੱਖੋ ਵੀ ਜੇ ਬ੍ਰੇਕ ਦੇ ਉੱਤੇ ਕੋਈ ਪੈਰ ਦਿੰਦਾ ਤਾਂ ਤੁਸੀਂ ਵੀ ਬ੍ਰੇਕ ਤੇ ਪੈਰ ਦਿਓ, ਕਿਉਂਕਿ ਜਦੋਂ ਆਪਾਂ ਧੁੰਦ ਦੇ ਵਿੱਚ ਸਪੀਡ ਨਹੀਂ ਘਟਾਉਂਦੇ ਤੇ ਲਗਾਤਾਰ ਉਸੇ ਤਰੀਕੇ ਦੇ ਨਾਲ ਹੀ ਟਰੱਕ ਦੱਬੀ ਜਾਂਦੇ ਆ ਜਾਂ ਕਾਰ ਨੂੰ ਭਜਾਈ ਜਾਂਦੇ ਹੈਗੇ ਆ ਤਾਂ ਬਹੁਤ ਖਤਰਨਾਕ ਹੁੰਦਾ ਹੈਗਾ। ਤੇ ਜਦੋਂ ਫਿਰ ਪਾਇਲ ਅਪ ਹੋਣੀ ਸ਼ੁਰੂ ਹੋ ਜਾਂਦੀ ਹੈ, ਫਿਰ ਪਿੱਛੇ ਦੀ ਪਿੱਛੇ ਗੱਡੀਆਂ ਆ ਕੇ ਵੱਜੀ ਜਾਂਦੀਆਂ, ਜਿਹਦਾ ਕਰਕੇ ਕਈ ਵਾਰੀ ਬਹੁਤ ਜ਼ਿਆਦਾ ਵਹੀਕਲ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਜਾਂਦੇ। ਇਸੇ ਤਰੀਕੇ ਦੇ ਨਾਲ ਜਿਹੜੇ ਲੋਕ ਖੇਤਾਂ ਵਗੈਰਾ ਦੇ ਵਿੱਚ ਕੰਮ ਕਰਦੇ ਆ, ਜਿਹੜੀਆਂ ਖੇਤਾਂ ਵਾਲੀਆਂ ਸੜਕਾਂ ਹੁੰਦੀਆਂ ਇਹ ਬੜੀਆਂ ਖਤਰਨਾਕ ਹੁੰਦੀਆਂ। ਇਹਨਾਂ ਦੇ ਉੱਤੇ ਕਈ ਵਾਰੀ ਇੱਕ ਪਾਸੇ ਸਟਾਪ ਸਾਈਨ ਹੁੰਦਾ, ਦੂਜੇ ਪਾਸੇ ਦੇ ਟ੍ਰੈਫਿਕ ਨੂੰ ਸਟਾਪ ਨਹੀਂ ਹੁੰਦਾ। ਸੋ ਜਿਹੜੀਆਂ ਖੇਤਾਂ ਵਾਲੀਆਂ ਸੜਕਾਂ ਉੱਥੇ ਬੜਾ ਧਿਆਨ ਦੇ ਨਾਲ ਆਪਣਾ ਆਸਾ ਪਾਸਾ ਦੇਖ ਕੇ ਲੰਘੋ ਤੇ ਜੇ ਸਟਾਪ ਸਾਈਨ ਤੁਹਾਨੂੰ ਕੱਲਿਆਂ ਨੂੰ ਆ ਤਾਂ ਉੱਥੇ ਕਈ ਵਾਰੀ ਲਿਖਿਆ ਹੁੰਦਾ ਵੀ ਫੋਰ ਵੇ ਸਟਾਪ ਆ, ਟੂ ਵੇ ਸਟਾਪ ਆ, ਉਹਨੂੰ ਵੇਖ ਕੇ ਧਿਆਨ ਨਾਲ ਲੰਘੋ, ਕਿਉਂਕਿ ਖੇਤਾਂ ਦੇ ਵਿੱਚ ਵੈਸੇ ਹੀ ਧੁੰਦ ਜ਼ਿਆਦਾ ਪੈਂਦੀ ਹੁੰਦੀ ਹੈ, ਵਿਜੀਬਿਲਟੀ ਬਹੁਤ ਘੱਟ ਜਾਂਦੀ ਹੈ ਤੇ ਉਹਨੂੰ ਉਸ ਤਰੀਕੇ ਨਾਲ ਹੀ ਨਜਿੱਠਣ ਦੀ ਕੋਸ਼ਿਸ਼ ਕਰੋ। ਇਸੇ ਤਰੀਕੇ ਦੇ ਨਾਲ ਜਿਵੇਂ ਪਿਛਲੇ ਵੀਕ ਵੀ ਕਾਫੀ ਭੈੜਾ ਸਟਾਰਮ ਜਿਹੜਾ ਆਇਆ ਸੀਗਾ ਇੱਧਰ ਓਕਲਾਹੋਮਾ ਤੋਂ ਲੈ ਕੇ ਟੈਕਸਸ ਇੱਧਰ ਨੂੰ ਨਾਰਥ ਕੈਰੋਲਾਈਨਾ ਵੱਲ ਨੂੰ, ਤੇ ਆਹ ਦੁਬਾਰਾ ਤੋਂ ਫੇਰ ਇਸ ਏਰੀਏ ਦੇ ਵਿੱਚ ਬੜਾ ਭਿਆਨਕ ਜਿਵੇਂ ਕਹਿੰਦਾ ਬਰਫੀਲਾ ਤੂਫਾਨ ਆਇਆ ਹੋਇਆ ਹੈਗਾ ਤੇ ਜਿਹਨੇ ਤਕਰੀਬਨ ਮੇਰਾ ਖਿਆਲ ਵੀ ਉਨੱਤੀ ਸਟੇਟਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ ਹੋਇਆ ਹੈਗਾ, ਜਿਹਦੇ ਵਿੱਚ ਇਹ ਕਹਿੰਦੇ ਵੀ ਹਰੀਕਨ ਫੋਰਸ ਦੀ ਜਿਹੜੀ ਹਵਾ ਉਹ ਵੀ ਵਗ ਸਕਦੀ ਹੈਗੀ ਆ। ਤੁਸੀਂ ਦੇਖੋ ਵੀ ਇੱਕ ਪਾਸੇ ਇੰਨੀ ਠੰਡ ਹੋਵੇ ਤੇ ਨਾਲ ਇੰਨੀ ਜ਼ਿਆਦਾ ਹਵਾ ਵਗੇ ਤਾਂ ਸਾਰਾ ਕੁਛ ਹੀ ਜੰਮ ਜਾਂਦਾ ਹੈਗਾ। ਕਈ ਸਟੇਟਾਂ ਦੇ ਵਿੱਚ ਤਾਂ state of emergency we declare ਕੀਤੀ ਗਈ ਹੈਗੀ ਆ। ਖਾਸ ਤੌਰ ਤੇ ਇੱਧਰ Tennessee, North Carolina, South Carolina, Atlanta ਵਗੈਰਾ ਦੇ ਵਿੱਚ ਜਿਹੜਾ ਮੌਸਮ ਆ, ਵਰਜੀਨੀਆ ਵਗੈਰਾ ਦੇ ਵਿੱਚ ਬਹੁਤ ਜ਼ਿਆਦਾ ਬੈਡ ਹੋਣ ਦੀ ਸੰਭਾਵਨਾ ਹੋ ਸਕਦਾ। ਇਹ ਜਿਹੜਾ ਸਟਾਰਮ ਹੈਗਾ ਵੀ ਇਹ ਓਕਲਾਹੋਮਾ, ਟੈਕਸਸ ਤੱਕ ਵੀ ਆਪਣੀ ਦਸਤਕ ਦੇਵੇ ਤੇ ਜਿੰਨੇ ਵੀ ਟਰੱਕਰ ਵੀਰ ਇਹਨਾਂ ਏਰੀਆ ਦੇ ਵਿੱਚ ਜਾਂਦੇ ਹੈਗੇ, ਉਹ ਕਿਰਪਾ ਕਰਕੇ ਜਿਵੇਂ ਕਹਿ ਲਾ ਵੀ ਥੋੜ੍ਹਾ ਧਿਆਨ ਦੇ ਨਾਲ ਹੀ ਜਾਇਓ, ਕਿਉਂਕਿ ਜਦੋਂ ਬਲੈਕ ਆਈਸ ਵਗੈਰਾ ਬਣ ਜਾਂਦੀ ਆ, ਖਾਸ ਤੌਰ ਤੇ ਜਦੋਂ ਇੰਨੀ ਤੇਜ਼ ਹਵਾ ਚੱਲਣੀ ਹੋਵੇ ਤਾਂ ਬਲੈਕ ਆਈਸ ਬਣਨ ਦੇ ਚਾਂਸ ਜਿਹੜੇ ਉਹ ਬਹੁਤ ਵੱਧ ਜਾਂਦੇ ਹੈਗੇ ਆ ਤੇ ਸੜਕਾਂ ਬਹੁਤ ਸਲਿੱਪਰੀ ਹੁੰਦੀਆਂ। ਆਲਰੇਡੀ ਐਕਸੀਡੈਂਟ ਕਾਫੀ ਜ਼ਿਆਦਾ ਹੋ ਰਹੇ ਹੈਗੇ ਆ ਉਸ ਏਰੀਏ ਦੇ ਵਿੱਚ। ਸੋ ਜਿੰਨੇ ਵੀ ਲੋਕ ਉੱਧਰ ਨੂੰ ਲੋਡ ਵਗੈਰਾ ਲੈ ਕੇ ਜਾਣਾ ਹੈਗਾ, ਉਹ ਕਿਰਪਾ ਕਰਕੇ ਥੋੜ੍ਹਾ ਧਿਆਨ ਹੀ ਰੱਖਿਓ। ਬਾਕੀ ਇੱਕ ਹੋਰ ਨਿਊਜ਼ ਬੜੀ ਚੱਲ ਰਹੀ ਸੀਗੀ, ਕਹਿੰਦੇ ਵੀ ਪੰਜਾਬ ਪੁਲਿਸ ਨੇ ਲੱਖ ਮੁੰਡਾ ਚੱਕ ਕੇ ਮਾਰਨਾ ਹੈਗਾ, ਤੇ ਇਹ ਬਿਲਕੁਲ ਜਿਵੇਂ ਕਹਿ ਲਓ ਵੀ ਝੂਠੀ ਨਿਊਜ਼ ਹੈਗੀ ਹੈ। ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋ ਸਕਦੀ। ਚੁਰਾਸੀ ਦੇ ਵਿੱਚ ਜੋ ਹੋਇਆ ਉਹ ਉਸ ਸਮੇਂ ਦੇ ਵਿੱਚ ਹੋਇਆ, ਕਿਉਂਕਿ ਉਦੋਂ ਨਾ ਸੋਸ਼ਲ ਮੀਡੀਆ ਸੀ, ਨਾ ਉਦੋਂ ਫੇਸਬੁੱਕਾਂ ਸੀ, ਨਾ ਹੀ ਇੰਨੇ ਟੀ ਵੀ ਚੈਨਲ ਸੀਗੇ। ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇਹੋ ਜਿਹੀ ਨਿਊਜ਼ ਆਉਣੀ ਹੀ ਮੈਂ ਸਮਝਦਾ ਵੀ ਆਪਣੇ ਆਪ ਦੇ ਵਿੱਚ ਹਾਸੋਹੀਣੀ ਹੈ, ਕਿਉਂਕਿ ਇੱਦਾਂ ਦੀਆਂ ਜਿਹੜੀਆਂ ਖਬਰਾਂ ਹੁੰਦੀਆਂ ਇਹ ਬੇਸਿਕਲੀ WhatsApp ਯੂਨੀਵਰਸਿਟੀਆਂ ਦੀ ਪੈਦਾਇਸ਼ ਹੁੰਦੀਆਂ ਹੈਗੀਆਂ, ਜਿਹਦੀ ਜ਼ਮੀਨੀ ਪੱਧਰ ਦੇ ਉੱਤੇ ਇੱਕ ਤਰ੍ਹਾਂ ਦੀ ਵੀ ਕੋਈ ਸੱਚਾਈ ਨਹੀਂ ਹੁੰਦੀ ਇਹਦੇ ਵਿੱਚ। ਜੇ ਕਿਸੇ ਨੂੰ ਪੁੱਛਿਆ ਜਾਂਦਾ ਵੀ ਇਹ ਖਬਰ ਤੁਹਾਨੂੰ ਕਿੱਥੋਂ ਮਿਲੀ ਆ, ਤਾਂ ਉਹ ਕਹਿੰਦੇ ਆ ਜੀ WhatsApp 'ਤੇ ਮੈਸੇਜ ਆਇਆ ਸੀਗਾ ਬਾਈ, ਮੈਂ ਗਾਂਹ ਦੀ ਗਾਂਹ ਉਹਨੂੰ ਫੋਰਵਰਡ ਕਰੀ ਜਾਂਦੇ ਆ, ਉਹਦੀ ਤਹਿ ਤੱਕ ਕੋਈ ਨਹੀਂ ਪਹੁੰਚਦਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਗੈਂਗਸਟਰਾਂ ਦੇ ਵਿਰੁੱਧ ਪ੍ਰਹਾਰ ਜਿਹੜਾ ਚਲਾਇਆ ਗਿਆ ਸੀ ਆਪਰੇਸ਼ਨ, ਉਹਦੇ ਵਿੱਚ ਕਾਫੀ ਮੁਕਾਬਲੇ ਵਗੈਰਾ ਵੀ ਹੋਏ ਆ, ਨਾਲ ਦੀ ਨਾਲ ਕਾਫੀ ਬੰਦੇ ਗ੍ਰਿਫਤਾਰ ਵੀ ਹੋਏ ਹੈਗੇ ਆ। ਜਦੋਂ ਦੇਖੋ ਇੱਦਾਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ, ਜੇ ਕੋਈ ਬੰਦਾ ਕਹੇ ਨਾ ਵੀ ਬਿਲਕੁਲ ਹੀ ਨਿਰਦੋਸ਼ ਬੰਦਿਆਂ ਨੂੰ ਫੜ ਕੇ ਇਸ ਤਰੀਕੇ ਨਾਲ ਮਾਰਿਆ ਜਾ ਰਿਹਾ ਜਾਂ ਫੜ ਕੇ ਜੇਲ੍ਹਾਂ 'ਚ ਪਾਇਆ ਜਾ ਰਿਹਾ, ਇੱਦਾਂ ਦੀ ਗੱਲ ਨਹੀਂ ਹੁੰਦੀ। ਉਹ ਉਹਦੇ ਵਿੱਚ ਕੋਈ ਨਾ ਕੋਈ ਗੱਲ ਜ਼ਰੂਰ ਹੁੰਦੀ ਹੈ, ਆਟੇ ਨੂੰ ਪੜੇਥਣ ਐਵੇਂ ਨਹੀਂ ਲੱਗਦਾ ਹੁੰਦਾ। ਸੋ ਇਹ ਬਿਲਕੁਲ ਬੇਬੁਨਿਆਦ ਖਬਰ ਆ। ਉਹ ਐਵੇਂ ਕਿਸੇ ਨੇ ਕਹਿ ਤਾ ਵੀ ਕਿਸੇ ਪੱਤਰਕਾਰ ਨੇ ਗੱਲ ਕੀਤੀ ਸੀਗੀ, ਪੁਲਿਸ ਵਾਲਾ ਸ਼ਰਾਬੀ ਸੀਗਾ, ਉਹਨੇ ਦੱਸਿਆ ਵੀ ਇੱਕ ਸ਼ਰਾਬੀ ਪੁਲਿਸ ਵਾਲੇ ਦੇ ਉੱਤੇ ਆਪਾਂ ਜਿਵੇਂ ਕਹਿੰਦੇ ਯਕੀਨ ਕਰਕੇ ਏਡੀ ਵੱਡੀ ਖਬਰ ਨੂੰ ਗਾਂਹ ਦੀ ਗਾਂਹ ਫੈਲਾਈ ਜਾਂਦੇ ਹਾਂ। ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਰਹਿ ਰਹੇ ਹੈਗੇ ਆ, ਡਿਜੀਟਲ ਸਮਾਂ ਇਸ ਟਾਈਮ, ਇਸ ਤਰੀਕੇ ਨਾਲ ਕਿਵੇਂ ਕੋਈ ਕਿਸੇ ਬੰਦੇ ਨੂੰ ਜਿਵੇਂ ਕਹਿੰਦੇ ਮਾਰ ਕੇ ਤੇ ਖਪਾ ਦੂਗਾ ਤੇ ਲੋਕੀ ਚੁੱਪ ਕਰਕੇ ਬੈਠ ਜਾਣਗੇ। ਸੋ ਕਿਤੇ ਨਾ ਕਿਤੇ ਦੇਖੋ, ਨਾ ਤਾਂ ਉਹ ਪੁਲਿਸ ਵਾਲੇ ਦਾ ਪਤਾ ਲੱਗਿਆ ਵੀ ਕਿਹਨੇ ਗੱਲ ਕਹੀ ਸੀ, ਕਿਹੜਾ ਪੱਤਰਕਾਰ ਸੀ। ਇਹ ਬਿਲਕੁਲ ਬੇਬੁਨਿਆਦ ਜਿਹੜੀਆਂ ਖਬਰਾਂ ਹੁੰਦੀਆਂ ਹੈਗੀਆਂ, ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਇਹਨੂੰ ਨਾ ਗਾਂਹ ਦੀ ਗਾਂਹ ਫੈਲਾਉਣ ਤੋਂ ਗੁਰੇਜ਼ ਕਰਿਆ ਕਰੋ, ਕਿਉਂਕਿ ਸਮਾਜ ਦੇ ਵਿੱਚ ਇਹਦਾ ਅਸਰ ਬੜਾ ਮਾੜਾ ਹੁੰਦਾ। ਇਸੇ ਤਰੀਕੇ ਦੇ ਨਾਲ ਇੰਡੀਆ ਦੇ ਵਿੱਚ ਜਿਵੇਂ ਪਹਿਲਾਂ ਕਿ ਕਰੋਨਾ ਵਾਇਰਸ ਦਾ ਡਰ ਫੈਲਿਆ ਹੋਇਆ ਸੀ, ਉਸੇ ਤਰੀਕੇ ਦੇ ਨਾਲ ਇੱਕ ਹੋਰ ਉੱਥੇ ਨਾ ਨਿਪਾਹ ਵਾਇਰਸ ਆ ਜਿਹੜਾ ਨਵਾਂ ਚੱਲਿਆ, ਉਹਦੇ ਪੱਛਮੀ ਬੰਗਾਲ ਦੇ ਵਿੱਚ ਕੁਛ ਕੁ ਕੇਸ ਆਏ ਹੈਗੇ ਆ। ਕਾਫੀ ਡੇਂਜਰਸ ਇਹ ਵਾਇਰਸ ਹੈਗਾ ਤੇ ਇਸ ਚੀਜ਼ ਨੂੰ ਵੇਖਦੇ ਹੋਏ ਜਿਹੜੇ ਦੱਖਣੀ ਜਿਵੇਂ ਕਹਿੰਦਾ ਵੀ ਅਫਰੀਕਾ ਵਰਗੇ ਮੁਲਕ ਹੈਗੇ ਆ, ਉਹਨਾਂ ਨੇ ਵੀ ਅਲਰਟ ਜਾਰੀ ਕੀਤੇ ਹੈਗੇ ਆ। ਤੇ ਇਹ ਵਾਇਰਸ ਬੇਸਿਕਲੀ ਪਸ਼ੂਆਂ ਤੋਂ, ਜਾਨਵਰਾਂ ਤੋਂ ਬੰਦਿਆਂ ਤੱਕ ਫੈਲਦਾ ਹੈਗਾ। ਇਹ ਕਹਿੰਦੇ ਵਾਇਰਸ ਬੇਸਿਕਲੀ ਚਮਗਿੱਦੜਾਂ ਦੇ ਵਿੱਚ ਪਾਇਆ ਜਾਂਦਾ ਹੈਗਾ ਤੇ ਜਦੋਂ ਆਪਾਂ ਕਈ ਵਾਰੀ ਫਰੂਟ ਫਰਾਟ ਧਰਤੀ ਤੇ ਡਿੱਗਿਆ ਹੋਇਆ, ਕਿਸੇ ਦਾ ਟੁੱਕਿਆ ਹੋਇਆ ਖਾ ਲੈਂਦੇ ਆ, ਜਾਂ ਦਰਖਤ ਤੇ ਲੱਗਿਆ ਫਰੂਟ ਕਿਸੇ ਦਾ ਟੁੱਕਿਆ ਹੋਇਆ ਜਾਨਵਰ ਦਾ ਖਾ ਲੈਂਦੇ ਆ, ਉੱਥੋਂ ਇਹ ਵਾਇਰਸ ਅੱਗੇ ਦੀ ਅੱਗੇ ਫੈਲਦਾ ਹੈਗਾ। ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਇਹ ਵਾਇਰਸ ਦੀ ਇਹੀ ਮਾੜੀ ਚੀਜ਼ ਆ ਵੀ ਜਿਹੜਾ ਪਸ਼ੂਆਂ ਤੋਂ ਬੇਸਿਕਲੀ ਛੇਤੀ ਬੰਦਿਆਂ ਦੇ ਵਿੱਚ ਵਾਇਰਸ ਕੋਈ ਆਉਂਦਾ ਨਹੀਂ, ਪਰ ਜਿਹੜਾ ਇਹ ਵਾਇਰਸ ਹੈਗਾ ਇਹ ਜੈਨੇਟਿਕ ਵਾਇਰਸ ਆ ਜਿਹੜਾ ਪਸ਼ੂਆਂ ਤੋਂ ਬੰਦਿਆਂ ਦੇ ਵਿੱਚ ਆ ਰਿਹਾ ਹੈਗਾ, ਚਮਗਿੱਦੜਾਂ ਤੋਂ ਖਾਸ ਕਰਕੇ। ਤੇ ਇਸ ਚੀਜ਼ ਦੇ ਮੱਦੇਨਜ਼ਰ ਜੇ ਕਿਸੇ ਨੂੰ ਤੇਜ਼ ਬੁਖਾਰ ਹੁੰਦਾ, ਸਿਰ ਦਰਦ ਹੁੰਦਾ, ਸਾਹ ਲੈਣ ਦੇ ਵਿੱਚ ਤਕਲੀਫ ਹੁੰਦੀ ਆ, ਜਾਂ ਕਈ ਵਾਰੀ ਦਿਮਾਗੀ ਸੋਜ ਦਾ ਕਰਕੇ ਬੰਦਾ ਕਨਫਿਊਜ਼ ਹੋ ਜਾਂਦਾ, ਜੇ ਇੱਦਾਂ ਦੇ ਲੱਛਣ ਕਿਸੇ ਨੂੰ ਲੱਗਦੇ ਹੈਗੇ ਆ ਤਾਂ ਤੁਰੰਤ ਜਿਹੜਾ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ, ਕਿਉਂਕਿ ਇਸ ਵਾਇਰਸ ਦਾ ਇਲਾਜ ਕੋਈ ਨਹੀਂ ਹਜੇ। ਤੇ ਜਿਹਦਾ ਕਰਕੇ ਜਿਹੜਾ ਮੌਤ ਦੀ ਦਰ ਹੈਗੀ ਆ ਉਹ ਇਹਦੇ ਵਿੱਚ ਕਾਫੀ ਜ਼ਿਆਦਾ ਆ ਜੇ ਕਰੋਨਾ ਵਾਇਰਸ ਦੇ ਮੁਕਾਬਲੇ ਆਪਾਂ ਇਹਨੂੰ ਤੁਲਨਾ ਕਰਕੇ ਵੇਖਣੀ ਹੋਵੇ। ਤੇ ਇਸ ਚੀਜ਼ ਦੇ ਮੱਦੇਨਜ਼ਰ ਕਾਫੀ ਸਾਰੇ ਦੇਸ਼ ਜਿਹੜੇ ਇੰਡੀਆ ਤੋਂ ਮੀਟ ਵਗੈਰਾ ਜਿਵੇਂ ਕਿ ਲੈਂਦੇ ਸੀਗੇ, ਉਹਨਾਂ ਨੇ ਵੀ ਮਨਾਹੀ ਕਰ ਦਿੱਤੀ ਹੈ ਵੀ ਇੰਡੀਆ ਤੋਂ ਅਸੀਂ ਮੀਟ ਨਹੀਂ ਲੈਣਾ, ਵੀ ਹੋਰ ਨਾ ਕਿਤੇ ਉਹ ਇਨਫੈਕਟਡ ਪਸ਼ੂਆਂ ਦਾ ਹੋਵੇ ਤੇ ਅੱਗੇ ਦੀ ਅੱਗੇ ਇਹ ਬੰਦਿਆਂ ਦੇ ਵਿੱਚ ਫੈਲ ਕੇ ਵੱਡੀ ਮਹਾਮਾਰੀ ਦਾ ਰੂਪ ਨਾ ਧਾਰਨ ਕਰ ਜਾਵੇ। ਕਿਉਂਕਿ ਜਿਹਦਾ ਕਰਕੇ ਜਿਵੇਂ ਕਹਿੰਦੇ ਏਅਰਪੋਰਟ ਵਗੈਰਾ ਤੇ ਵੀ ਹੁਣ ਸਕਰੀਨਿੰਗ ਥੋੜ੍ਹੀ ਬਹੁਤੀ ਮੇਰੇ ਖਿਆਲ ਹੋਣ ਲੱਗੀ ਹੈਗੀ ਆ, ਕਿਉਂਕਿ ਇਸ ਚੀਜ਼ ਦਾ ਡਰ ਕਾਫੀ ਆ ਵੀ ਜੇ ਇਹ ਬੰਦਿਆਂ ਦੇ ਵਿੱਚ ਫੈਲ ਗਿਆ ਤੇ ਅੱਗੇ ਤੋਂ ਅੱਗੇ ਇਹ ਇਹਦਾ ਫਿਰ ਇਲਾਜ ਕੋਈ ਨਹੀਂ, ਬਹੁਤ ਵੱਡੀ ਮਹਾਮਾਰੀ ਬਣ ਸਕਦਾ ਹੈਗਾ। ਸੋ ਇੰਨੀਆਂ ਕੁ ਖਬਰਾਂ ਸੀਗੀਆਂ ਜਿਨ੍ਹਾਂ ਦੇ ਉੱਤੇ ਆਪਾਂ ਅੱਜ ਡਿਸਕਸ਼ਨ ਕਰਨੀ ਸੀਗੀ, ਤੇ ਆਪਾਂ ਅਗਲੇ ਵੀਕ ਫਿਰ ਕੋਈ ਨਾ ਕੋਈ ਨਵੀਂ ਖਬਰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤੇ ਤਦ ਤੱਕ ਦੇ ਲਈ ਦਿਓ ਇਜਾਜ਼ਤ ਤੇ ਸਤਿ ਸ੍ਰੀ ਅਕਾਲ। ਤੇ ਨਾਲ ਦੀ ਨਾਲ ਸਾਡਾ ਬਹੁਤ ਹੀ ਪਰਮ ਮਿੱਤਰ ਅਮਰਜੀਤ ਸਿੰਘ ਢਿੱਲੋਂ, ਉਹਨਾਂ ਨੂੰ ਬੜਾ ਸਦਮਾ ਲੱਗਿਆ ਹੈਗਾ ਤੇ ਉਹਨਾਂ ਦੇ ਮਾਤਾ ਜੀ ਸਤਾਨਵੇਂ ਸਾਲ ਦੀ ਉਮਰ ਦੇ ਵਿੱਚ ਨਸੀਬ ਕੌਰ ਜੀ ਆਸਟ੍ਰੇਲੀਆ ਦੇ ਵਿੱਚ ਚੜ੍ਹਾਈ ਕਰ ਗਏ ਹੈਗੇ ਆ, ਤੇ ਜਿਹਦਾ ਕਰਕੇ ਅਸੀਂ ਬਾਈ ਅਮਰਜੀਤ ਢਿੱਲੋਂ ਹੋਰਾਂ ਦੇ ਨਾਲ ਦੁੱਖ ਜ਼ਾਹਰ ਕਰਦੇ ਹੋਏ ਉਹੀ ਦੁਆ ਕਰਦੇ ਹਾਂ ਕਿ ਮਾਤਾ ਜੀ ਨੂੰ ਵਾਹਿਗੁਰੂ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਢਿੱਲੋਂ ਪਰਿਵਾਰ ਨੂੰ ਜਿੱਦਾਂ ਕਹਿੰਦੇ ਹੁੰਦੇ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਮਾਵਾਂ, ਮਾਂ ਸ਼ਬਦ ਬੇਸ਼ੱਕ ਜਿਵੇਂ ਕਹਿੰਦੇ ਪੰਜਾਬੀ ਜ਼ਬਾਨ ਦਾ ਸਭ ਤੋਂ ਛੋਟਾ ਸ਼ਬਦ ਆ, ਪਰ ਇਹਦੇ ਮਾਇਨੇ ਬੜੇ ਅਪਾਰ ਆ। ਇਹ ਜਿਹੜੀਆਂ ਕੀਮਤੀ ਨਿਸ਼ਾਨੀਆਂ ਹੁੰਦੀਆਂ ਮਾਪਿਆਂ ਵਰਗੀਆਂ, ਜਦੋਂ ਇਹ ਸੰਸਾਰ ਤੋਂ ਚਲੀਆਂ ਜਾਂਦੀਆਂ ਨਾ, ਫਿਰ ਇਹਨਾਂ ਦੇ ਜਿਹੜਾ ਮੁੱਲ ਆਪਾਂ ਨੂੰ ਪਤਾ ਲੱਗਦਾ ਵੀ ਉਹਨਾਂ ਦੇ ਜਿਉਂਦੇ ਜੀ ਕਦੇ ਕੋਈ ਫਿਕਰ ਨਹੀਂ ਸੀ ਹੁੰਦਾ। ਜਿਵੇਂ ਕਹਿੰਦੇ ਆ ਨਾ ਵੀ ਮਾਂ ਦੀ ਅਮ, ਜਿਵੇਂ ਕਹਿੰਦਾ ਗੋਦ ਦਾ ਨਿੱਘ ਮਾਣ ਕੇ ਇਨਸਾਨ ਵੱਡਾ ਹੁੰਦਾ ਤੇ ਬਾਪੂ ਦੀ ਉਂਗਲ ਫੜ ਕੇ ਉਹ ਦੁਨੀਆਂਦਾਰੀ ਦੇ ਦਾਅ ਪੇਚ ਸਿੱਖਦਾ। ਤੇ ਉਹ ਜਦੋਂ ਜਿੰਨਾ ਚਿਰ ਬਾਪੂ ਜਾਂ ਮਾਂ ਬੈਠੀ ਹੁੰਦੀ ਹੈ, ਜੇ ਕੋਈ ਪਰਿਵਾਰ ਦੇ ਵਿੱਚ ਪ੍ਰੋਬਲਮ ਵੀ ਆ ਜੇ ਤਾਂ ਆਪਾਂ ਨੂੰ ਇਹ ਹੁੰਦਾ ਵੀ ਵੱਡੇ ਬੈਠੇ ਆ, ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੈਗੀ ਆ ਤੇ ਜਿ- ਜਿੱਡੀ ਮਰਜ਼ੀ ਮੁਸੀਬਤ ਹੋਵੇ, ਬੰਦੇ ਨੂੰ ਇਹ ਹੁੰਦਾ ਵੀ ਮੇਰੀ ਮਾਂ ਜਾਂ ਮੇਰਾ ਪਿਓ ਇਹਦਾ ਕੋਈ ਨਾ ਕੋਈ ਹੱਲ ਲੱਭ ਲੂ। ਮਾਪਿਆਂ ਦੀ ਉਮਰ ਜਿੱਡੀ ਵ- ਵੱਡੀ ਮਰਜ਼ੀ ਹੋ ਜੇ, ਬੱਚਿਆਂ ਦੇ ਮ- ਉਹਨਾਂ ਵਾਸਤੇ ਆਪਾਂ ਹਮੇਸ਼ਾ ਬੱਚੇ ਹੀ ਹੁੰਦੇ ਹੈਗੇ ਆ। ਸੋ ਬਾਈ ਢਿੱਲੋਂ ਹੋਣਾਂ ਨੂੰ ਸਦਮਾ ਪਹੁੰਚਿਆ ਮਾਤਾ ਜੀ ਦੇ ਜਾਣ ਕਰਕੇ। ਮਾਤਾ ਜੀ ਦੇ ਨਾਲ ਬੜਾ ਪਿਆਰ ਸੀ ਉਹਨਾਂ ਦਾ, ਅਚਾਨਕ ਉਹ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਬਾਈ ਅਮਰਜੀਤ ਢਿੱਲੋਂ ਬਹੁਤ ਵੱਡਾ ਨਾਂ ਡੈਲਸ ਦੇ ਵਿੱਚ ਤੇ ਅ, ਰੇਡੀਓ ਕਰਦੇ ਆ ਰਹੇ ਆ ਬਹੁਤ ਲੰਮੇ ਸਮੇਂ ਤੋਂ, ਤੇ ਹਾਕੀ ਦਾ ਚਾਹੇ ਕਿਤੇ ਵੀ ਕੋਈ ਮੈਚ ਹੋਵੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਤਾਂ ਉਹ ਕਮੈਂਟਰੀ ਕਰਨ ਵਾਸਤੇ ਪਹੁੰਚਦੇ ਆ। ਬਹੁਤ ਵਧੀਆ ਬੁਲਾਰੇ ਆ ਬਾਈ ਜੀ ਹੋਰੀ। ਉਹਨਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਵਾਹਿਗੁਰੂ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਅਗਲੇ ਵੀਕ ਮਿਲਦੇ ਆ ਫਿਰ ਆਪਾਂ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।